ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅੱਠ ਜੂਨ ਦੋ ਹਜ਼ਾਰ ਚੌਵੀ ਤੇ ਦਸ ਜੂਨ ਨੂੰ ਸ਼ਹੀਦੀ ਦਿਹਾੜਾ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀਆਂ ਦਾ ਹੈ। ਆ ਗੁਰਬਾਣੀ ਤੁਹਾਡੇ ਕੰਨਾਂ 'ਚ ਆਵਾਜ਼ ਪੈ ਰਹੀ ਹੋਣੀ ਹੈ। ਹਰੇਕ ਪਿੰਡ ਦੇ ਵਿੱਚ ਗੁਰਪੁਰਬ ਦੇ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਹੈ ਮਿੱਤਰੋ। ਤਾਂ ਪਿੰਡਾਂ 'ਚ ਆਮ ਦਸ ਕੁ ਸਾਲ ਪਹਿਲਾਂ ਕੀ ਕਿਹਾ ਜਾਂਦਾ ਸੀ ਕਿ ਨਿਮਾਣੀ ਵਾਲਾ ਅਖੰਡ ਪਾਠ ਜਾਂ ਛਬੀਲ ਵਾਲਾ ਅਖੰਡ ਪਾਠ ਜਾਂ ਛਬੀਲ ਵਾਲਾ ਗੁਰਪੁਰਬ। ਪਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਬੱਚਿਆਂ ਨੂੰ ਕਮ ਸੇ ਕਮ ਇਹ ਤਾਂ ਦੱਸੋ ਕਿ ਸ਼ਹੀਦਾਂ ਦੇ ਸਰਤਾਜ ਕਿਹੜੇ ਗੁਰੂ ਜੀ ਨੂੰ ਕਿਹਾ ਜਾਂਦਾ ਹੈ ਜਾਂ ਸ਼ਹੀਦਾਂ ਦੇ ਸਰਤਾਜ ਕੌਣ ਸਨ। ਸਰਤਾਜ ਹੁੰਦਾ ਸਭ ਤੋਂ ਉੱਚਾ ਉੱਤਮ ਸ਼ਹੀਦ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੂੰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਕਿਹਾ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਸਭ ਤੋਂ ਵੱਧ ਇਕੱਤੀ ਰਾਗ ਕੁੱਲ ਹਨ ਤੇ ਤੀਹ ਰਾਗਾਂ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀਆਂ ਦੀ ਗੁਰਬਾਣੀ ਦਰਜ ਹੈ। ਤੀਹ ਰਾਗਾਂ ਵਿੱਚ ਜਿੱਥੇ ਮਹੱਲਾ ਪੰਜਵਾਂ ਆਉਂਦਾ ਤਾਂ ਮਹੱਲੇ ਤੋਂ ਭਾਵ ਹੁੰਦਾ ਹੈ ਕਿ ਜਿਹੜਾ ਮਹੱਲਾ ਮੰਨ ਲਓ ਪੰਜਵਾਂ ਤਾਂ ਉਹ ਪੰਜਵੇਂ ਗੁਰੂ ਸਾਹਿਬਾਨ ਜੀਆਂ ਦੀ ਬਾਣੀ। ਸੋ ਦੋਸਤੋ, ਬੱਚਿਆਂ ਨੂੰ ਰੀਲਾਂ ਤੋਂ ਹਟਾ ਕੇ ਜਾਂ ਰੀਲਾਂ ਤੋਂ ਕੁਝ ਚਿਰ ਸਾਈਡ ਤੇ ਰੱਖ ਕੇ, ਸਟੋਰੀਆਂ ਸਨੈਪਚੈਟ ਤੇ ਸਨੈਪ ਪਾਉਣ ਤੋਂ ਇਲਾਵਾ ਸਾਈਡ ਤੇ ਰੱਖ ਕੇ ਬੱਚਿਆਂ ਦੀਆਂ ਮਾਵਾਂ ਭੈਣਾਂ ਸਤਿਕਾਰ ਸਹਿਤ ਉਹਨਾਂ ਨੂੰ ਦੱਸਣ ਕਿ ਸਾਡੇ ਸ਼ਹੀਦ ਕੌਣ ਸਨ। ਗੁਰੂ ਅਰਜਨ ਦੇਵ ਜੀਆਂ ਦੀ ਮਾਤਾ ਦਾ ਨਾਮ ਸੀ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਸ੍ਰੀ ਗੁਰੂ ਅਮਰਦਾਸ ਜੀਆਂ ਦੇ ਸੁਪੁੱਤਰੀ ਸਨ। ਉਹਨਾਂ ਦੇ ਦੋ ਸੁਪੁੱਤਰੀਆਂ ਸੀ, ਬੀਬੀ ਦਾਨੀ ਜੀ ਤੇ ਭਾਨੀ ਜੀ। ਬੀਬੀ ਭਾਨੀ ਜੀਆਂ ਦਾ ਵਿਆਹ ਹੋਇਆ ਗੁਰੂ ਰਾਮਦਾਸ ਜੀਆਂ ਨਾਲ, ਚੌਥੇ ਪਾਤਸ਼ਾਹ ਜੀ ਨਾਲ। ਤਾਂ ਚੌਥੇ ਪਾਤਸ਼ਾਹ ਜੀ ਦੇ ਤਿੰਨ ਸੁਪੁੱਤਰ ਸਨ, ਪ੍ਰਿਥੀ ਚੰਦ, ਗੁਰੂ ਅਰਜਨ ਦੇਵ ਤੇ ਮਹਾਂਦੇਵ। ਗੁਰੂ ਰਾਮਦਾਸ ਜੀਆਂ ਨੇ ਗੁਰਗੱਦੀ ਦੀ ਬਖਸ਼ਿਸ਼ ਕੀਤੀ ਆਪਣੇ ਸਭ ਤੋਂ ਛੋਟੇ ਸੁਪੁੱਤਰ ਭਾਵ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੂੰ। ਤੇ ਗੁਰੂ ਅਰਜਨ ਦੇਵ ਜੀਆਂ ਨੂੰ ਸ਼ਹੀਦ ਕੀਤਾ ਗਿਆ ਜਿਸ ਦਿਨ ਦਸ ਜੂਨ ਨੂੰ ਭੋਗ ਪੈਣੇ ਹੈ, ਉਸ ਦਿਨ ਤੇ।
ਮਤਲਬ ਅੱਜ ਵਾਲੇ ਦਿਨ ਤੋਂ ਲੈ ਕੇ ਤਿੰਨ ਦਿਨ ਉਹਨਾਂ ਨੂੰ ਤਸੀਹੇ ਦਿੰਦੇ ਰਹੇ, ਦੇਗਾਂ 'ਚ ਉਬਾਲਿਆ ਗਿਆ, ਤੱਤੀ ਰੇਤ ਉਹਨਾਂ ਦੇ ਸੀਸ ਵਿੱਚ ਪਾਈ ਗਈ, ਤਾਂ ਲਾਸਟ ਵਿੱਚ ਉਹਨਾਂ ਨੂੰ ਰਾਵੀ ਨਦੀ ਦੇ ਕੰਢੇ 'ਤੇ ਉਹਨਾਂ ਦੀ ਆਖਰੀ ਇੱਛਾ ਪੁੱਛ ਕੇ, ਇਹ ਇਤਿਹਾਸਕਾਰਾਂ ਨੇ ਲਿਖਿਆ, ਉਹਨਾਂ ਨੂੰ ਉੱਥੇ ਰਾਵੀ ਨਦੀ ਦੇ ਕੰਢੇ 'ਤੇ ਸੁੱਟ ਦਿੱਤਾ ਗਿਆ ਕਹਿ ਲਓ, ਜਾਂ ਕਹਿੰਦੇ ਇਸ਼ਨਾਨ ਕਰਾ ਲਓ। ਤੇ ਕਹਿੰਦੇ ਉਸ ਸਮੇਂ ਦੇ ਬਾਦਸ਼ਾਹ ਨੇ ਤੇ ਚੰਦੂ ਬ੍ਰਾਹਮਣ ਨੇ ਇਹ ਸੋਚਿਆ ਕਿ ਜਦੋਂ ਇਹ ਪਾਣੀ 'ਚ ਵੜਨਗੇ ਤੇ ਇਹਨਾਂ ਦਾ ਸਰੀਰ ਸਾਰਾ ਦੇਗ 'ਚ ਉਬਲ ਕੇ, ਤੱਤੀ ਰੇਤ ਉੱਤੇ ਪੈ ਕੇ ਛਾਲੇ ਹੋਏ ਪਏ ਐ, ਇਹਨਾਂ ਨੂੰ ਹੋਰ ਦੁੱਖ ਮਿਲੇਗਾ। ਪਰ ਇੱਕ ਮੈਂ ਤੁਹਾਨੂੰ ਦੱਸ ਦਿਆਂ, ਤਿੰਨ ਗੁਰੂ ਸਾਹਿਬਾਨ ਸਣੇ ਦੇਹੀ ਸੱਚਖੰਡ ਗਏ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਤੋਂ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਜਿਹੜੇ ਰਾਵੀ ਦਰਿਆ ਦੇ ਵਿੱਚ ਇਸ਼ਨਾਨ ਕਰਨ ਲੱਗੇ ਅਲੋਪ ਹੋ ਗਏ, ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸਣੇ ਦੇਹੀ ਤੇ ਸਮੇਤ ਘੋੜੇ ਸੱਚਖੰਡ ਨੂੰ ਗਏ ਸਨ। ਇਹ ਵੀ ਜਾਣਕਾਰੀ ਧਿਆਨ ਵਿੱਚ ਰੱਖਿਓ, ਆਪਣੇ ਬੱਚਿਆਂ ਨੂੰ ਦੱਸਿਓ। ਤਾਂ ਡੱਬੀ ਬਾਜ਼ਾਰ ਲਾਹੌਰ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੂੰ ਸ਼ਹੀਦ ਕੀਤਾ ਗਿਆ ਸੋਲਾਂ ਸੌ ਛੇ ਈਸਵੀ ਨੂੰ। ਸ੍ਰੀ ਗੁਰੂ ਅਰਜਨ ਦੇਵ ਜੀਆਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਨੂੰ ਹੋਇਆ ਸੀ ਅਤੇ ਉਹ ਗੁਰਗੱਦੀ 'ਤੇ ਬਿਰਾਜਮਾਨ ਹੋਏ ਪੰਦਰਾਂ ਸੌ ਇਕਿਆਸੀ ਈਸਵੀ ਨੂੰ, ਜਦੋਂ ਸ੍ਰੀ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾਏ। ਉਹ ਰਹੇ ਪੰਦਰਾਂ ਸੌ ਚੌਂਤੀ ਤੋਂ ਪੰਦਰਾਂ ਸੌ ਇਕਿਆਸੀ ਤੱਕ ਚੌਥੇ ਪਾਤਸ਼ਾਹ। ਇਹ ਜਾਣਕਾਰੀ ਹੈ ਜਿਹੜੀ ਵੱਡਮੁੱਲੀ ਜਾਣਕਾਰੀ, ਇਹਨੂੰ ਸ਼ੇਅਰ ਕਰਿਆ ਕਰੋ, ਅੱਗੇ ਰਿਸ਼ਤੇਦਾਰ, ਦੋਸਤਾਂ, ਸਾਕ ਸੰਬੰਧੀਆਂ ਤੱਕ ਪਹੁੰਚਾਇਆ ਕਰੋ। ਤੇ ਹੁਣ ਤਾਂ ਗੂਗਲ 'ਤੇ ਸਾਰੀ ਜਾਣਕਾਰੀ ਆਪਾਂ ਨੂੰ ਮੁਹੱਈਆ ਹੋ ਜਾਂਦੀ ਹੈ, ਮਿਲ ਜਾਂਦੀ ਹੈ। ਸਭ ਬੱਚਿਆਂ ਨੂੰ ਲੋੜੀਂਦੀ ਜਾਣਕਾਰੀ, ਬੇਸਿਕ ਜਿਹੀ ਜਾਣਕਾਰੀ ਜ਼ਰੂਰ ਦਿਆ ਕਰੋ ਕਿ ਗੁਰੂ ਅਰਜਨ ਦੇਵ ਜੀ ਕੌਣ ਸਨ। ਪੰਜਵੇਂ ਪਾਤਸ਼ਾਹ ਸੀ। ਉਹਨਾਂ ਦੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਆਪਾਂ ਮੱਥਾ ਟੇਕਦੇ ਹਾਂ, ਉਹਨਾਂ ਵਿੱਚ ਤੀਹ ਰਾਗਾਂ ਵਿੱਚ ਉਹਨਾਂ ਦੀ ਗੁਰਬਾਣੀ ਦਰਜ ਹੈ। ਗੁਰੂ ਅਰਜਨ ਦੇਵ ਜੀਆਂ ਦੇ ਮਾਤਾ ਪਿਤਾ ਕੌਣ ਸਨ? ਬੀਬੀ ਭਾਨੀ ਜੀ ਤੇ ਪਿਤਾ ਗੁਰੂ ਰਾਮਦਾਸ ਜੀ। ਗੁਰੂ ਅਰਜਨ ਦੇਵ ਜੀਆਂ ਦੇ ਸਪੁੱਤਰ ਸਨ, ਇੱਕੋ ਇੱਕ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀਆਂ ਦੀ ਰਚਨਾ ਕੀਤੀ। ਸ਼ੇਅਰ ਕਰਿਓ, ਧੰਨਵਾਦ, ਸਤਿ ਸ਼੍ਰੀ ਅਕਾਲ।